ਜੇਕਰ ਮੁੱਖ ਮੰਤਰੀ ਦੇ ਅਧਿਕਾਰ ਖੇਤਰ ਦੇ ਵਿੱਚ ਇਹ ਮੰਗਾਂ ਹੈ ਨਹੀਂ ਤੇ ਮੁੱਖ ਮੰਤਰੀ ਨੇ ਸਾਡੇ ਸੰਯੁਕਤ ਮੋਰਚੇ ਦੇ ਆਗੂਆਂ ਨਾਲ ਮੀਟਿੰਗ ਕਿਉਂ ਕੀਤੀ, ਜਿੱਥੇ ਕਿ ਸਾਡਾ 5 ਤਰੀਕ ਦਾ ਚੰਡੀਗੜ੍ਹ ਦਾ ਇੱਕ ਹਫ਼ਤੇ ਲਈ ਮੋਰਚਾ ਪੱਕਾ ਐਲਾਨਿਆ ਹੋਇਆ ਸੀ? ਉਹਨੇ ਜਾਣ ਬੁੱਝ ਕੇ 3 ਤਰੀਕ ਨੂੰ ਜਿਹੜੀ ਮੀਟਿੰਗ ਬੁਲਾਈ, ਮੀਟਿੰਗ ਦੇ ਵਿੱਚ ਉਹਦੀ ਜਿਹੜੀ ਮਨਸ਼ਾ ਸੀ, ਪਹਿਲਾਂ ਹੀ ਘਟੀਆ ਮਨਸ਼ਾ ਲੈ ਕੇ ਉਹਨੇ ਜਿਹੜਾ ਉਹਦੀ ਵਿਚਾਰ ਸੀਗੀ, ਉਸ ਨੂੰ ਇਹਨੇ ਜਦੋਂ ਆਗੂਆਂ ਨੂੰ ਸਵਾਲ ਪੁੱਛਣੇ ਸ਼ੁਰੂ ਕੀਤੇ, ਆਗੂਆਂ ਨੇ ਮੰਗਾਂ ਤੇ ਆਪਣੀ ਜਿਹੜੀ ਗੱਲਬਾਤ ਰੱਖੀ। ਇਹਨੇ ਪਹਿਲੀ ਮੰਗ ਤੇ ਜਿਹੜੀ ਝੋਨੇ ਦੀ ਲਵਾਈ ਦੀ ਆ 1 ਜੂਨ ਤੋਂ, ਉਹ ਮੰਗ ਨੂੰ ਥੋੜੀ ਜਿਹੀ ਹਾਮੀ ਭਰ ਕੇ ਦੂਸਰੀ ਮੰਗ ਤੇ ਇਹ ਕਹਿੰਦਾ ਵੀ ਤੁਸੀਂ ਮੈਨੂੰ ਇਹ ਦੱਸੋ ਵੀ ਅਗਲੀਆਂ ਮੰਗਾਂ ਬਾਰੇ ਮੈਂ ਫੇਰ ਗੱਲਬਾਤ ਕਰੂੰਗਾ, ਪਹਿਲਾਂ 5 ਤਰੀਕ ਵਾਲਾ ਜਿਹੜਾ ਧਰਨਾ ਉਹ ਤੁਸੀਂ ਰੱਦ ਕਰੋਗੇ ਕਿ ਨਹੀਂ? ਜੇਕਰ ਤੂੰ ਕੇਂਦਰ ਦੀਆਂ ਮੰਗਾਂ ਮੰਨਦਾ ਹੈ, ਫਿਰ ਤੂੰ ਧਮਕੀਆਂ ਕਿਉਂ ਦਿੰਦਾ 5 ਤਰੀਕ ਦੇ ਧਰਨੇ ਦੀਆਂ? ਜੇਕਰ ਤੂੰ ਫਿਰ ਮੰਗਾਂ ਤੇ ਖੜਦਾ ਨਹੀਂ, ਪਹਿਲਾਂ ਤੂੰ ਕਹਿੰਦਾ ਸੀ ਮੇਰੇ ਨਾਲ ਡਿਬੇਟ ਕਰੋ, ਮੇਰੇ ਨਾਲ ਮੀਟਿੰਗ ਕਰੋ, ਮੇਰੇ ਕੋਲ ਖੁੱਲਾ ਟਾਈਮ ਹੈ, ਫਿਰ ਤੂੰ ਅੱਧੇ ਘੰਟੇ ਦੇ ਵਿੱਚ ਤੂੰ ਜਿਹੜਾ ਆਪਦਾ ਬੁਖਲਾਹਟ ਦੇ ਵਿੱਚ ਆ ਕੇ ਭੱਜ ਗਿਆ ਮੀਟਿੰਗ ਛੱਡ ਕੇ। ਕਿਉਂ ਭੱਜਿਆ ਮੀਟਿੰਗ ਛੱਡ ਕੇ? ਜੇ ਤੇਰਾ ਕੇਂਦਰ ਦੀਆਂ ਮੰਗਾਂ ਤੇ ਅਸੀਂ ਲੜ ਰਹੇ ਹਾਂ, ਫਿਰ ਤੇਰਾ ਤਾਂ ਵਿੱਚ ਆਉਣ ਦਾ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ। ਅਸੀਂ ਤਾਂ ਆਹ ਜਿਹੜਾ ਅੱਜ ਦੇ ਧਰਨੇ ਆ, ਇਹ ਧਰਨੇ ਭਗਵੰਤ ਮਾਨ ਨੂੰ ਇਹ ਦੱਸਣ ਲਈ ਲਾਏ ਗਏ ਆ। ਇਹ ਚੇਤਾਵਨੀ ਐਕਸ਼ਨ, ਚੇਤਾਵਨੀ ਧਰਨੇ ਸੀਗੇ ਅੱਜ ਦੇ ਕਿ ਭਗਵੰਤ ਮਾਨਾ, ਜਿਹੜੇ ਤੈਨੂੰ ਲੋਕਾਂ ਨੇ ਇੱਥੋਂ ਮੁੱਖ ਮੰਤਰੀ ਦੀ ਕੁਰਸੀ ਤੇ ਬਿਠਾਇਆ, ਤੈਨੂੰ ਇੱਥੋਂ ਤੱਕ ਪਹੁੰਚਾਇਆ, ਤੇਰੇ ਆਮ ਘਰਾਂ ਦੇ ਕਾਕਿਆਂ ਨੂੰ ਐਮਐਲਏ ਬਣਾਇਆ, ਅਸੀਂ ਜੇਕਰ ਤੈਨੂੰ ਬਿਠਾ ਸਕਦੇ ਕੁਰਸੀ ਤੇ, ਤੇ ਤੈਨੂੰ ਕੁਰਸੀ ਤੋਂ ਲਾਹ ਵੀ ਸਕਦੇ ਹਾਂ। ਲੋਕ ਏਕਤਾ ਜਿਹੜੀ, ਲੋਕਾਂ ਦੀ ਏਕਤਾ ਵੱਡੀ ਹੁੰਦੀ ਆ। ਹੰਕਾਰੀ ਇੱਥੋਂ ਵੱਡੇ ਵੱਡੇ ਆ ਕੇ ਚਲੇ ਗਏ ਆ। ਇਹਦੇ ਵੀ ਦਿਨ ਹੁਣ ਜਿਹੜੇ ਨੇੜੇ ਆ, ਇਹਨੂੰ ਪਿੰਡਾਂ ਦੇ ਵਿੱਚੋਂ ਇਹਨਾਂ ਦੀ ਜਿਹੜੀ ਸਪੀਡ ਹੈ ਅਸੀਂ ਚੈੱਕ ਕੀਤੀ ਜਾਊਗੀ, ਇਹਨਾਂ ਨੂੰ ਭਜਾਇਆ ਜਾਊਗਾ। ਆਉਣ ਵਾਲੇ 2027 ਦੇ ਵਿੱਚ ਇਹਨਾਂ ਦੀ ਜਿਹੜੀ ਹਾਰ ਬੁਰੀ ਤਰ੍ਹਾਂ ਹੋਊਗੀ।
ਉਹ ਕਹਿੰਦੇ ਗੱਲਬਾਤ ਕਰਨ, ਜੀ ਸਦਕੇ ਕਰਨ, ਦਰਵਾਜ਼ੇ ਖੁੱਲੇ ਆ ਕਿਸਾਨਾਂ ਵਾਸਤੇ, ਪਰ ਗੱਲ-ਗੱਲ ਤੇ ਧਰਨਾ, ਗੱਲ-ਗੱਲ ਤੇ ਸੜਕ ਜਾਮ, ਵੱਡੇ ਵੱਡੇ ਪ੍ਰੋਜੈਕਟ ਆ, ਇਹਦੇ ਨਾਲ ਪੰਜਾਬ ਦਾ ਨੁਕਸਾਨ ਹੋ ਰਿਹਾ ਔਰ ਜਿਹੜੇ ਪੰਜਾਬ ਦੇ ਹੋਰ ਲੋਕ ਆ, 3 ਕਰੋੜ ਲੋਕ ਆ, ਉਹ ਜਿਹੜੇ ਹੈਗੇ ਆ ਉਹਨਾਂ ਨੂੰ ਪਰੇਸ਼ਾਨੀ ਆ ਰਹੀ ਆ ਔਰ ਇਸ ਤਰੀਕੇ ਨਾਲ ਤਾਂ ਪੰਜਾਬ ਦੇ ਪਿੰਡਾਂ 'ਚ ਵੀ ਫੁੱਟ ਪੈ ਰਹੀ ਆ।
ਨਹੀਂ ਕਿੱਥੇ ਇਹ ਤੂੰ ਮੰਗਾਂ ਮੰਨੀਆਂ? ਜਦੋਂ ਤੂੰ ਪਿਛਲੀ ਵਾਰ ਧਰਨਾ ਲੱਗਾ ਚੰਡੀਗੜ੍ਹ ਦੇ ਵਿੱਚ, 34 ਸੈਕਟਰ ਦੇ ਵਿੱਚ ਲੱਗਿਆ ਧਰਨਾ, ਉਦੋਂ ਤੂੰ ਮੰਗਾਂ ਤੇ ਸਹਿਮਤੀ ਦੇ ਕੇ ਆਇਆ। ਹੁਣ ਤੂੰ ਮੰਗਾਂ ਤੋਂ ਮੁੱਕਰਦਾ ਹੈ। ਹਜੇ ਕਹਿਣਾ ਕਿ ਇਹ ਧਰਨੇ ਮੁਜ਼ਾਹਰੇ ਕਰਦੇ ਆ। ਤੇਰੀ ਪਾਰਟੀ ਵੀ ਤਾਂ ਧਰਨਿਆਂ ਚੋਂ ਨਿਕਲਦੀ ਆ। ਤੁਹਾਡੇ ਕੇਜਰੀਵਾਲ ਨੂੰ ਸ਼ਰਾਬ ਦੇ ਘੁਟਾਲੇ 'ਚ ਫੜ ਲਿਆ ਸੀ ਤੁਸੀਂ, ਸਾਰਾ ਪੰਜਾਬ ਦੇ ਜਿੰਨੇ ਐਮਐਲਏ ਸੀਗੇ, 92 ਐਮਐਲਏ ਜਾ ਕੇ ਦਿੱਲੀ ਦੇ ਵਿੱਚ ਧੱਕ ਤੇ, ਉੱਥੇ ਜਾ ਕੇ ਤੁਸੀਂ ਸੜਕਾਂ ਰੋਕੀਆਂ, ਲੋਕਾਂ ਨੂੰ ਵਾਇਬ੍ਰੇਸ਼ਨ ਦਿੱਤੀ। ਤੇ ਉਹ ਕੀ ਆ, ਉਹ ਟ੍ਰੈਫਿਕ ਜਾਮ ਨਹੀਂ ਹੁੰਦਾ ਸੀ? ਅਸੀਂ ਤਾਂ ਫਿਰ ਵੀ ਕੋਈ ਧਰਨਾ ਨਹੀਂ ਲਾਇਆ, ਅਸੀਂ ਤਾਂ ਕੋਈ ਸੜਕ ਰੋਕੀ ਨਹੀਂ ਕਿਸਾਨਾਂ ਨੇ। ਅਸੀਂ 18 ਜਗ੍ਹਾ ਧਰਨੇ ਲਾਏ ਚੰਡੀਗੜ੍ਹ ਪ੍ਰੋਗਰਾਮ ਤੋਂ ਬਾਅਦ ਦੇ ਵਿੱਚ। ਇਹਨੇ ਕੀ ਕੀਤਾ? ਇਹਨੇ ਆਪ ਪੁਲਿਸ ਲਾਈ, ਆਪ ਸੜਕਾਂ ਰੋਕੀਆਂ, ਲੋਕਾਂ ਨੂੰ ਪਰੇਸ਼ਾਨੀ ਪੰਜਾਬ ਸਰਕਾਰ ਨੇ ਦਿੱਤੀ ਆ, ਨਾ ਕਿ ਕਿਸਾਨਾਂ ਨੇ ਦਿੱਤੀ ਆ।